ਪੁੱਤਾਂ ਵਾਲਿਓ, ਪੁੱਤਾਂ ਨੂੰ ਸਾਂਭ ਰੱਖ ਲੋ, ਇੱਥੇ ਨਸ਼ਿਆਂ ਦੀ ਤੱਤੀ ਹਵਾ ਚੱਲਦੀ, ਇੱਥੇ ਨਸ਼ਿਆਂ ਦੀ ਤੱਤੀ ਹਵਾ ਚੱਲਦੀ। ਉਹ ਜਿੰਨਾ ਅੱਗ ਨੂੰ ਠੱਲਣਾ ਸੀ, ਜਿੰਨਾ ਅੱਗ ਨੂੰ ਬੁਝਾਉਣਾ ਸੀ, ਅੱਜ ਉਹਨਾਂ ਦੇ ਹੱਥੀਂ ਵੇਖੋ ਨਸ਼ਿਆਂ ਦੀ ਅੱਗ ਬਲਦੀ। ਹਾਂ, ਅੱਜ ਕਈ ਪੁਲਿਸ ਵਾਲਿਆਂ ਦੇ ਹੱਥੋਂ ਵੇਖੋ ਨਸ਼ਿਆਂ ਦੀ ਅੱਗ ਬਲਦੀ। ਪੁੱਤਾਂ ਵਾਲਿਓ, ਪੁੱਤਾਂ ਨੂੰ ਸਾਂਭ ਰੱਖੋ, ਇੱਥੇ ਨਸ਼ਿਆਂ ਦੀ ਤੱਤੀ ਹਵਾ ਚੱਲਦੀ, ਨਸ਼ਿਆਂ ਦੀ ਤੱਤੀ ਹਵਾ ਚੱਲਦੀ। ਸਰੋਤੇ ਵੀਰੋ, ਚੰਨ ਲੈਣਾ ਜਿਹੜੇ ਕਾਂਸਟੇਬਲ ਦੇ ਹੱਥੋਂ ਚਿੱਟਾ ਫੜਿਆ ਗਿਆ, ਉਹਦੀ ਵਰਦੀ ਨੂੰ ਵੇਖ ਕੇ ਕਈ ਪੁਲਿਸ ਵਾਲੇ ਐਸੇ ਨੇ ਜਿਹੜੇ ਸਾਡੇ ਘਰਾਂ ਵਿੱਚ ਨਸ਼ਿਆਂ ਦੀ ਅੱਗ ਬਾਲ ਰਹੇ ਨੇ, ਸਾਡੇ ਪੁੱਤਾਂ ਨੂੰ ਸਾੜ ਕੇ ਸੁਆਹ ਕਰ ਰਹੇ ਨੇ। ਉਹਨਾਂ ਨੂੰ ਦੇਖ ਕੇ ਇਹ ਚੰਨ ਲੈਣਾ ਗਾਉਣ ਦਾ ਯਤਨ ਕੀਤਾ ਹੈ। ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰਿਓ, ਫੇਸਬੁੱਕ ਤੇ ਪੇਜ ਫੋਲੋ ਕਰਿਓ। ਧੰਨਵਾਦ ਜੀ।